ਰੋਟੀ ਤਾਂ ਬਣ ਗਈ। ਬੇ ਸੁੱਖੀ, ਆਜਾ ਰੋਟੀ ਖਾ ਲਾ ਕੇ। ਲੈ ਦੇਖ ਲੈ, ਘੰਟਾ ਹੋ ਗਿਆ, ਸ਼ੀਸ਼ੇ ਮੂਹਰੋਂ ਹੀ ਨਹੀਂ ਹਿਲਦਾ। ਬੇ ਬਥੇਰਾ ਸੋਹਣਾ, ਹੋਰ ਦੱਸ ਕਿੰਨੀ ਕੁ ਸ਼ਕੀਨੀ ਲਾਉਣੀ ਆ ਤੈਨੇ? ਇਹਦੇ ਮੁੰਡੇ ਦਾ ਨਾ ਵੀ ਜਮੀ ਸਰਿਆ ਪਿਆ।
ਉਹ ਆ ਗਿਆ ਭਾਬੀ, ਆ ਗਿਆ।
ਲੈ ਓਏ, ਬਾਰਾਂ ਵੱਜਣ ਨੂੰ ਹੋਏ ਨੇਗੇ, ਇਹਨਾਂ ਦੀਆਂ ਗੱਲਾਂ ਹੀ ਨਹੀਂ ਮੁੱਕਦੀਆਂ ਹੈਗੀਆਂ। ਐ ਨਹੀਂ ਵੀ ਆਪਦੇ ਘਰ ਵਾਲੇ ਨੂੰ ਵੀ ਰੋਟੀ ਟੁੱਕ ਪੁੱਛ ਲੈ। ਹੂੰ ਸਾਰਾ ਦਿਨ ਉਸੇ ਨੂੰ ਬਸ ਰੋਟੀ, ਚਾਹ ਪਾਣੀ। ਇਹ ਪ੍ਰਵੀਨ, ਲਿਆ ਮੈਨੂੰ ਵੀ ਰੋਟੀ ਰੂਟੀ, ਮੈਂ ਵੀ ਖੇਤ ਜਾਣਾਗਾ ਫਿਰ।
ਹਾਂ ਨਾ, ਕਿਉਂ ਇੰਨਾ ਹਲਕ ਪਾੜਿਆਗਾ? ਕੀ ਹੋਇਆ ਦੱਸ?
ਨਾ ਹਲਕ ਪਾੜਾ ਨਾ ਤਾਂ ਹੋਰ ਕੀ ਕਰਾਂ? ਤੈਨੂੰ ਐ ਨਹੀਂ ਪਤਾ ਵੀ ਖੇਤ ਜਾਣਾ, ਉੱਥੇ ਮੋਟਰ ਚੱਲਣ ਲੱਗ ਰਹੀ ਹੈਗੀ।
ਦੇ ਦਿੰਨੀ ਆ ਰੋਟੀ, ਝੁਲਸ ਲਿਓ। ਬਿਨਾਂ ਮਤਲਬ ਤੇ ਲੱਗੇ ਆ ਬੋਲਣ। ਉਹ ਮੁੰਡੇ ਨੇ ਵਿਚਾਰੇ ਨੇ ਪ੍ਰੈਕਟੀਕਲ ਦੇਣ ਜਾਣਾ ਸੀਗਾ, ਫਿਰ ਕੀ ਹੋ ਗਿਆ ਜੇ ਪਹਿਲਾਂ ਉਹਨੂੰ ਦੇਤੀ ਮੈਂ ਰੋਟੀ?
ਉਹਨੇ ਜਾਣਾ ਪ੍ਰੈਕਟੀਕਲ ਦੇਣਾ, ਉਹ ਮੇਰੇ ਕਨੀ
ਤੁਹਾਨੂੰ ਤਾਂ ਨਾ ਬਹਾਨਾ ਚਾਹੀਦਾ ਬਸ ਬੋਲਣ ਦਾ।
ਮੇਰੇ ਕਨੀ ਵੀ ਦੇਖ ਲੈ ਤੂੰ ਤੂੰ ਮੇਰੇ ਨਾਲ ਵਿਆਹੀ ਐ ਕਿ ਉਹਦੇ ਨਾਲ ਵਿਆਹੀ ਹੋਈ ਹੈਗੀ? ਮੈਨੂੰ ਵੀ ਦੇ ਦਿਆ ਕਰ ਟਾਈਮ ਤੇ ਰੋਟੀ ਟੁੱਕ।
ਨਾ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਉਹਦੇ ਨਾਲ ਵੈਹੀਆਂ ਕਿ ਨਾ ਤੇਰੇ ਨਾਲ?
ਕਹੇ ਜੀਆਂ ਗੱਲਾਂ ਕਰਦੀ ਐ।
ਗੱਲ ਸੁਣ ਲੈ ਮੇਰੀ ਹਨਾ, ਅੱਜ ਤਾਂ ਮੈਂ ਉਹਨੂੰ ਰੋਟੀ ਟੁੱਕ ਦੇ ਦਿੰਨੀ ਹੈਗੀ, ਜੇ ਨਾ ਦਿੰਦੀ ਨਾ ਤਾਂ ਆਪਦੇ ਬਥਾੜੇ 'ਚ ਹੀ ਕਹਿਣਾ ਸੀ ਵੀ ਹਾਂ ਮੇਰੇ ਭਰਾ ਨੂੰ ਪੁੱਛਦੀ ਨਹੀਂ ਹੈਗੀ। ਹੁਣ ਤੂੰ ਗੱਲਾਂ ਮਾਰਨ ਲੱਗਿਆ ਪਿਆਗਾ।
ਉਹ ਚੱਲ ਚੱਲ, ਤੂੰ ਰੋਟੀ ਲਿਆ, ਦੋ ਜੇ ਲਿਆ ਕੇ ਦੇਣੀਆਂ ਨੇਗੀਆਂ।
ਲਿਆ ਦਿੰਨੀ ਆ, ਮਾਰਦੀ ਆ ਮੱਥੇ ਝੁਲਸ ਲਈ। ਹੋਰ ਤਾਂ ਤੈਨੂੰ ਕੋਈ ਕੰਮ ਨਹੀਂਗਾ, ਵਿਹਲਾ ਬਿਠਾਇਆ ਆਰਡਰ ਮਾਰਨ ਨੂੰ ਪਿਆ ਰਹਿੰਦਾ ਸਾਰੀ ਦਿਹਾੜੀ।
ਝੁਲਸ ਲਈ ਸਾਰਾ
ਉਹ ਕੀ ਗੱਲ ਹੋ ਗਈ, ਕਿਉਂ ਲੜੀ ਜਾਂਦਾ ਭਰਜਾਈ ਨਾਲ? ਮਸਾਂ ਤਾਂ ਤੇਰਾ ਵਿਆਹ ਹੋਇਆਗਾ।
ਵਿਆਹ ਹੋਇਆ, ਤੈਨੂੰ ਤਾਂ ਲੱਗਣੀ ਤੀਗਾ ਲੜਾਈ। ਹੂੰ? ਤੱਤੀਆਂ ਤੱਤੀਆਂ ਜੋ ਮਿਲਦੀਆਂ ਨੇ ਤੈਨੂੰ।
ਤੱਤੀ ਵਾਲੀ ਕਿਹੜੀ ਗੱਲ ਆ, ਮਸਾਂ ਤਾਂ ਤੇਰਾ ਵਿਆਹ ਹੋਇਆ ਨਹੀਂ, ਤੈਨੂੰ ਕੌਣ ਦਿੰਦਾ ਦੀ ਕੁੜੀ?
ਆਹੋ, ਵਗ ਜਾ ਵਗ ਜਾ ਤੂੰ, ਜਾ ਵਗ ਜਾ ਜਿੱਥੇ ਜਾਨਾ। ਕੁੜੀ ਦਿੰਦਾ ਤੀ ਨਾਲੇ ਹੋਰ ਆ, ਵਗ ਜਾ।
ਉਹੀ ਬੋਲੀ ਜਾਂਦਾ ਵਿਚਾਰੀ ਨਾਲ, ਸਾਰਾ ਦਿਨ ਲੜੀ ਜਾਊਗਾ ਉਹਦੇ ਨਾਲ।
ਆਹੋ, ਤੈਨੂੰ ਤਾਂ ਲੱਗਣੀ ਹੁੰਦੀ ਵਿਚਾਰੀ ਉਹ ਹੈ, ਤੱਤੀਆਂ ਤੱਤੀਆਂ ਦਿੰਦੀ ਆ ਲਾ ਲਾ ਕੇ ਤੈਨੂੰ, ਮੈਨੂੰ ਰੋਟੀ ਨਹੀਂ ਪੁੱਛਦੀ। ਤੈਨੂੰ ਤਾਂ ਆਪੀ ਚੰਗੀ ਲੱਗਣੀ ਦੀ ਉਹ। ਵਗ ਜਾ, ਸਾਲੇ ਦੇ ਡਾਂਗ ਮਾਰੂ ਚੱਕ ਕੇ। ਨਹੀਂ ਮੈਂ ਤਪਾ ਲਿਆ ਇਹਨਾਂ ਨੇ, ਕਦੇ ਉਹ ਆਜੂਗੀ ਚੜ ਕੇ, ਕਦੇ ਇਹ ਆਜੂ। ਹੂੰ।
ਲੈ ਮੈਂ ਮਰ ਜਾ, ਦੇਖ ਤਾਂ ਸਹੀ ਕਿਵੇਂ ਖੰਡਿਆਰਾ ਖੰਡਾਇਆ ਪਿਆ। ਐ ਥੋੜੀ ਵੀ ਜਿੱਥੇ ਚੀਜ਼ ਚੱਕ ਲੈਣਗੇ ਉੱਥੇ ਧਰ ਦੇਣ। ਜੇ ਕਾਸੇ ਚੀਜ਼ ਦੀ ਟੈਨਸ਼ਨ ਹੋਵੇ ਤਾਂ ਹੀ ਆ, ਮੇਰੇ ਵਰਗੀ ਕਰੇ ਨਾ ਕਰੇ। ਮਿੰਟ ਲਾਉਂਦੇ ਨੇ ਖੰਡਿਆਰਾ ਖੰਡਾ ਕੇ ਜਾਣ ਨੂੰ ਜਿੰਨਾ ਮਰਜ਼ੀ।
ਭਾਬੀ, ਮੇਰੀ ਪ੍ਰੈਕਟੀਕਲ ਨਹੀਂ ਦੇਖੀ?
ਨਾ ਪ੍ਰੈਕਟੀਕਲ ਦੇ ਲੱਗਦੇ ਆ। ਆ ਕੀ ਖੰਡਿਆਰ ਖੰਡਾਇਆ? ਜਿੱਥੇ ਦਿਲ ਕਰਦਾ ਚੱਕ ਚੱਕ ਕੇ ਕੱਪੜੇ ਕੱਢ ਕੇ ਸੁੱਟ ਤੇ ਹਨਾ, ਨਾ ਸਾਹਮਣੇ ਨਾ ਕਰਨੇ।
ਚੱਲ ਕੋਈ ਨਾ ਭਾਬੀ, ਗੁੱਸੇ ਕਿਉਂ ਨਹੀਂ ਹੈਗੀ?
ਨਾ ਗੁੱਸੇ ਨਾ ਹੋਵਾਂ ਤਾਂ ਹੋਰ ਕੀ ਕਰਾਂ ਮੈਂ? ਤੁਹਾਡਾ ਕੋਈ ਦੀਨ ਮਾਨ ਹੈਗਾ ਵਾ? ਜਿੱਥੇ ਦਿਲ ਕਰਦਾ ਕ- ਕੱਪੜੇ ਸਿੱਟ ਜਾਂਦੇ ਹੋ ਕੱਢ ਕੇ, ਜਿੱਥੇ ਜੀ ਕਰਦਾ ਜੁੱਤੇ ਸਿੱਟ ਜਾਂਦੇ ਹੋਗੇ।
ਚੱਲ ਕੋਈ ਨਾ ਭਾਬੀ, ਗੁੱਸੇ ਕਾਹਨੂੰ ਨਹੀਂ ਹੈਗੀ? ਲੈ ਕੱਪੜੇ ਉਹਦੇ ਨਾਲ ਮੈਂ ਸੈੱਟ ਕਰਾ ਦਿੰਦਾ। ਪ੍ਰੈਕਟੀਕਲ ਨਹੀਂ ਦੇਖੀ ਮੇਰੀ ਕਿਤੇ?
ਮਾਂ ਸੱਚੀ ਕਹਿੰਦੀ ਸੀ, ਤੁਹਾਡੇ ਤਾਂ ਨਾ ਜੇ ਸਾਹਮਣੇ ਵੀ ਚੀਜ਼ ਪਈ ਰਵੇ ਤੁਹਾਨੂੰ ਤਾਂ ਤਾਂ ਵੀ ਨਹੀਂ ਦਿਖਦੀ। ਦਸ ਗੇੜੇ ਕੱਢ ਕੇ ਆਉਂਦੀ ਆ ਚੱਕ।
ਨਾ ਨਾਲੇ ਮੇਰੀ ਗੱਲ ਸੁਣ, ਆ ਟੀ-ਸ਼ਰਟ ਪਹਿਲਾਂ ਤੈਨੂੰ ਹੋਰ ਪਾਈ ਹੋਈ ਸੀ, ਆ ਮਿੰਟ ਲਾਈ ਬਦਲ ਨੂੰ ਹੈ।
ਉਹ ਕੋਈ ਨਾ ਭਾਬੀ, ਇਹ ਤਾਂ ਮੈਨੂੰ ਵਧੀਆ ਨਹੀਂ ਲੱਗੀ, ਉਹ ਮੈਂ ਪਾ ਲਈ।
ਅੱਛਾ, ਬੜੀਆਂ ਬਦਲ ਬਦਲ ਕੇ ਪਾਨਾਗਾ, ਕਦੇ ਵਾਈਟ ਪਾਲੀ, ਕਦੇ ਰੈੱਡ ਪਾਲੀ, ਕਦੇ ਗ੍ਰੇ ਪਾਲੀ ਹੈ।
ਹੋਰ।
ਵੀ ਦੇਖੀ ਕਿਤੇ ਮੈਚਿੰਗ ਤਾਂ ਨਹੀਂ ਕਰਕੇ ਪਾਉਣ ਲੱਗ ਗਿਆ?
ਉਹ ਕਾਹਨੂੰ ਕਾਹਨੂੰ ਭਾਬੀ, ਇੰਨੀ ਹੀ ਗੱਲ ਕਾਹਨੂੰ ਹੈਗੀ, ਤੂੰ ਤਾਂ ਉਹੀ ਸ਼ੱਕ ਕਰੀ ਜਾਂਦੀ ਆ ਮੇਰੇ ਤੇ।
ਆਹੋ, ਦੇਖ ਤਾਂ ਸਹੀ, ਮਿਚ ਨਾ ਜਾ, ਸਭ ਪਤਾ ਮੈਨੂੰ। ਉਹੀ ਥੋੜੀ। ਵੇ ਫੋਨ ਵੱਜੀ ਜਾਂਦਾ ਤੇਰਾ, ਚੱਕ ਲੈ, ਦੇਖ ਲੈ ਕਿਹਦਾ ਹੋਵੇ। ਮੈਥੋਂ ਲੁਕਾਉਂਦਾ ਗੱਲਾਂ। ਚਲ ਕੋਈ ਨਾ, ਦੇਖ ਤਾਂ ਸਹੀ ਕੀ ਲੱਛਣ ਫੜੇ ਨੇ। ਆਪੇ ਚੀਜ਼ ਰੱਖ ਕੇ ਆਪੇ ਭੁੱਲ ਜਾਂਦਾ, ਫਿਰ ਬਾਅਦ ਦੇ ਵਿੱਚ ਮੈਨੂੰ ਕਹਿਣ ਲੱਗ ਜਾਂਦਾ। ਸਰੇ ਹੀ ਪਿਆ ਮੁੰਡੇ ਦਾ ਵੀ ਬਸ। ਇਹਨੇ ਜਲੂਸ ਕੱਢੀ ਰੱਖਦੇ ਨੇ ਘਰ ਦਾ।
ਨਾ ਨਿਬੜੀਆਂ ਨਹੀਂ ਤੁਹਾਡੀਆਂ ਗੱਲਾਂ, ਉਹਦਾ ਤਾਂ ਬੜੀ ਪੈਰਾਂ ਥੱਲੇ ਅੱਗ ਮਚਾ ਰੱਖੀ ਤੀ, ਰੋਟੀ ਖਾ ਲਾ, ਰੋਟੀ ਖਾ ਲਾ।
ਨਾ ਫੇਰ ਦੱਸ ਕੀ ਹੋ ਗਿਆ? ਨਾਲੇ ਅੱਖਾਂ ਜਿਹੀਆਂ ਕਿਵੇਂ ਕੱਢਦਾ?
ਆ ਉਹਦੀ ਤੈਨੂੰ ਬੜੀ ਸੋਚ ਹੈਗੀ ਵੀ ਜਿਹੜੇ ਮੈਂ ਸਾਰਾ ਦਿਨ ਹੱਡ ਬੇਲਦਾ ਖੇਤ, ਉਹ ਤੈਨੂੰ ਦੀਦਾ ਨਹੀਂ। ਉਹਦਾ ਤੈਨੂੰ ਰੋਟੀ ਦਾ ਵੀ, ਚਾਹ ਦਾ ਵੀ ਤੈਨੂੰ ਸੁਨੇਹਾ ਹੋ ਜਾਂਦਾ ਮੇਰੇ ਨਾਲੋਂ।
ਲੈ ਮੈਂ ਮਰ ਜਾ। ਨਾ ਤੈਨੂੰ ਕਿਹੜਾ ਕਦੇ ਰੋਟੀ ਟੁੱਕ ਨਹੀਂ ਦਿੱਤਾ ਹੈਗਾ ਹੈ? ਹੁਣ ਤੂੰ ਭੁੱਖਾ ਹੀ ਫਿਰੀ ਜਾਣਾ ਸਾਰੀ ਦਿਹਾੜੀ।
ਕਿਹੜਾ ਦਿੱਤਾ ਰੋਟੀ ਟੁੱਕ ਮੈਨੂੰ? ਹੁਣ ਬਾਰਾਂ ਵੱਜ ਰਹੇ ਨੇ, ਹੁਣ ਰੋਟੀ ਦਾ ਟਾਈਮ ਹੈਗਾ।
ਗੱਲਾਂ ਤਾਂ ਦੇਖ।
ਮੈਂ ਖੇਤ ਜਾਊਂਗਾ, ਉੱਥੇ ਮੋਟਰ ਚੱਲਣ ਲੱਗ ਰਹੀ ਹੈਗੀ।
ਵੇ ਰੋਟੀ ਬਣੀ ਪਈ ਐ, ਜੇ ਇੱਕ ਦਿਨ ਤੂੰ ਆਪ ਚੱਕ ਕੇ ਖਾ ਲੇਗਾ ਫਿਰ ਤੇਰੇ ਕਿਹੜਾ ਹੱਥ ਘਸ ਜਾਣਗੇ ਹੈ?
ਚੱਲ ਹੱਥ ਘਸ ਜਾਣਗੇ, ਚੱਲ ਖੇਤੇ ਭੇਜਦੀ ਹੁਣ, ਉੱਥੇ ਹੀ ਝੁਲਸ ਲੂੰਗਾ ਮੈਂ ਤਾਂ। ਕਿਹੜੇ ਦੇਵੇਂਗੀ ਤੂੰ ਲੰਗਰ?
ਲੈ ਜਿਵੇਂ ਗਾਂ ਤੈਨੂੰ ਮੈਂ ਕਦੇ ਲੰਗਰ ਜਮੀ ਨਹੀਂ ਦਿੱਤੇ ਹੁਣ। ਉੱਥੇ ਗਾਂ ਜਾ ਕੇ ਕਿਹੜਾ ਤੈਨੇ ਨੱਕੇ ਮੋੜਨੇ ਨੇ, ਉੱਥੇ ਵੀ ਪੈਣੇ ਹੀ ਆ ਲੰਮੇ। ਸਭ ਜਾਣਦੀ ਆ ਮੈਂ, ਮੈਨੂੰ ਚਾਰਦੇ ਨੇ।
ਓਏ ਅੱਜ ਤਾਂ ਭਰਜਾਈ ਬਾਹਲੀ ਘੈਂਟ ਲੱਗ ਰਹੀ ਐ, ਦੇਖਦੇ ਆਂ ਮਾਰਦੇ ਆਂ ਕੋਈ ਮਸਕਾ ਜੇ ਆਈ ਹਿਸਾਬ 'ਚ।
ਧੁੱਪ ਵੀ ਸਿਰ ਤੇ ਚੜ ਗਈ, ਮੈਥੋਂ ਤਾਂ ਅਜੇ ਤੱਕ ਕੰਮ ਹੀ ਨਹੀਂ ਨਿਬੜੇ ਹੈਗੇ।
ਕੀ ਹਾਲ ਆ ਭਾਬੀ?
ਮੈਂ ਵਧੀਆ। ਨਾ ਤੂੰ ਕਿਵੇਂ ਸਿੱਧਾ ਹੀ ਅੰਦਰ ਆਉਣਾ? ਮਾੜਾ ਮੋਟਾ ਗੇਟ ਖੜਕਾਈਦਾ ਹੁੰਦਾ ਘਰੇ ਜਾਣ ਤੋਂ ਪਹਿਲਾਂ।
ਲੈ ਫੇਰ ਕੀ ਹੋਇਆ ਭਾਬੀ?
ਦੱਸ ਕੀ ਕੰਮ ਆਇਆ?
ਮੇਰੇ ਭਾਈ ਦਾ ਘਰ ਹੈਗਾ, ਫਿਰ ਆ ਨਹੀਂ ਸਕਦਾ?
ਵੇ ਤੈਨੂੰ ਕਿਹੜਾ ਰੋਕਦਾ, ਪਰ ਫਿਰ ਵੀ ਦੇਖ ਲਿਆ ਕਰ, ਮਾੜਾ ਮੋਟਾ ਗੇਟ ਖੜਕਾਈਦਾ ਹੁੰਦਾ।
ਫੇਰ ਆਹੋ, ਉਹਦਾ ਚੱਲ ਮੈਂ ਤੇਰੀ ਗੱਲ ਸਮਝ ਗਿਆ।
ਹਾਂ ਦੱਸ ਕੀ ਕੰਮ ਆਇਆ?
ਉਹ ਮੈਂ ਤਾਂ ਆਹ ਲਿਆ ਸੀ, ਸਬਜ਼ੀ ਲੈ ਕੇ ਆਈ ਤੁਹਾਡੇ ਵਾਸਤੇ।
ਵੇ ਅੱਗੇ ਨਾ ਪਿੱਛੇ ਸ- ਆ ਗਈ।
ਹੜ ਤਾਂ ਸੀ ਭਾਬੀ।
ਵੇ ਮੈਨੂੰ ਨਹੀਂ ਲੋੜ, ਵਗ ਜਾ ਇੱਥੋਂ। ਤੈਨੂੰ ਮੈਂ ਹਟ ਜਾ, ਜਾਣਾ ਕਿੱਧਰ ਆਉਣਾ ਤੇਰੇ ਵਰਗੇ ਨੂੰ ਤਾਂ ਮੈਂ।
ਉਹ ਕੀ ਹਾਲ ਆ ਬਈ?
ਓਏ ਵਧੀਆ ਵਧੀਆ, ਆ ਜਾ। ਇੱਧਰ ਆ ਗਿਆ ਅੱਜ ਗਰੀਬ ਦੇ ਘਰੇ, ਕਿਵੇਂ ਚਰਨ ਪਾਤੇ?
ਆ ਗਿਆ ਬਸ ਤੁਰਦਾ ਫਿਰਦਾ ਮਾਂ ਚੱਲ ਗੇੜਾ ਮਾਰ ਆਈਏ।
ਲੈ ਪੇਗ ਲਾ ਫਿਰ।
ਪੇਗ ਲਾ ਲੈਣੇ ਆ ਬਈ, ਪੇਗ ਲਾ ਲੈਣੇ ਆ।
ਲੈ ਦੋਵੇਂ ਭਾਈ ਲਾਉਣੇ ਆ ਅੱਧਾ ਅੱਧਾ।
ਦੇਖ ਬਾਈ, ਮੇਰੀ ਗੱਲ ਦਾ ਗੁੱਸਾ ਨਾ ਕਰੀ, ਜਿਹੜੀ ਤੇਰੀ ਘਰ ਵਾਲੀ ਆ ਨਾ, ਤੇਰੇ ਛੋਟੇ ਭਾਈ ਨਾਲ ਗਲਤ ਆ ਉਹ।
ਜੇ ਤੇਰੀ ਗੱਲ ਝੂਠੀ ਨਿਕਲੀ ਤਾਂ ਮੇਥੋਂ ਬੁਰਾ ਕੋਈ ਨਹੀਂ ਹੋਊਗਾ, ਇਹ ਗੱਲ ਦਾ ਹਿਸਾਬ ਲਾ ਲਈ ਜਾ।
ਕਿੱਥੇ ਆ? ਕਿੱਧਰ ਚੱਲ ਗਿਆ?
ਉਰੀਆਂ ਭਾਬੀ, ਉਰੀਆਂ ਫੜ ਕੇ ਦਿਖਾ ਮੈਨੂੰ।
ਅੱਛਾ, ਕੋਈ ਗੱਲ ਨਹੀਂ, ਫੜ ਕੇ ਤਾਂ ਤੈਨੂੰ ਮੈਂ ਦਿਖਾਉਣੀ ਆ। ਇਹ ਇੱਕ ਮਿੰਟ, ਆ ਲੈ ਫੜ ਲਿਆ ਤੂੰ।
ਨਾ ਕੀ ਲੱਛਣ ਫੜੇ ਨੇਗੇ ਇਹ?
ਲੋ ਜੀ, ਲੱਛਣਾਂ ਨੂੰ ਕੀ ਆ, ਫਿਰ ਕੀ ਹੋ ਗਿਆ ਜੇ ਜਵਾਕ ਨਾਲ ਬਿੰਦ ਘੜੀ ਖੇਡ ਲਈ?
ਆਹੋ, ਐਡਾ ਵੱਡਾ ਇਹ ਬੁੜਾ ਹੋਣ ਵਾਲਾ ਹੋ ਰਿਹਾ, ਤੈਨੂੰ ਜਵਾਕ ਤਾਂ ਲੱਗਣੀ ਦੀ ਹੁਣ ਇਹ।
ਤੁਸੀਂ ਐਵੇਂ ਨਾ ਬੇਮਤਲਬ ਦਾ ਹਰਖੀ ਜਾਇਆ ਕਰੋ, ਫਿਰ ਦੱਸ ਕਿੱਡੀ ਕੁ ਗੱਲ ਹੋ ਗਈ, ਨਾਲੇ ਆਪਦੇ ਘਰੇ ਹੀ ਆ ਗਏ ਸੀ।
ਆਹੋ, ਤੈਨੂੰ ਤਾਂ ਲੱਗਣੀ ਸੀਗਾ।
ਲੱਗਣਾ ਸੀ ਨਾਲੇ ਹੋਰ।
ਉਹ ਕੀ ਗੱਲ ਹੋ ਗਈ ਬਾਈ, ਕਿਉਂ ਲੜੀ ਜਾਂਦਾ ਭਰਜਾਈ ਨਾਲ? ਫਿਰ ਕੀ ਹੋ ਗਿਆ ਜੇ ਦਸ ਮਿੰਟ ਦੀ ਖੇਡ ਲਿਓ ਉਰੇ।
ਨਾ ਖੇਡਣ ਨੂੰ ਜਵਾਕ ਹੋਗੇ ਤੁਸੀਂ, ਹੈ? ਕੀ ਲੱਛਣ ਫੜੇ ਨੇ ਦੋਨਾਂ ਨੇ ਸੋਨੇ?
ਵੇ ਤੂੰ ਤਾਂ ਐਵੇਂ ਤੜਫੀ ਜਾਣਾ, ਫੇਰ ਕੀ ਹੋ ਗਿਆ ਜੇ ਬਿੰਦ ਘੜੀ ਅਸੀਂ ਹੱਸ ਲਿਆ ਹੈ?
ਆਹੋ, ਮੈਨੂੰ ਪਤਾ ਕਿਹੜਾ ਹੱਸਦੇ ਹੋਗੇ ਤੁਸੀਂ, ਜਿਆਦੇ ਨਾ ਤੂੰ ਸਿਆਣੀ ਬਣ, ਮੈਨੂੰ ਸਾਰਾ ਪਤਾ।
ਨਾ ਕੀ ਪਤਾ ਤੈਨੂੰ, ਹੁਣ ਤੂੰ ਗਈਗਾ ਵਧੀ ਜਾਣਾਗਾ।
ਗਾਹੀ ਵਧੀ ਜਾਨਾ, ਕੋਈ ਨਾ।
ਸਮਝੀ ਜਾ ਫਿਰ ਜੋ ਸਮਝਣਾਗਾ। ਮੇਰੀ ਗੱਲ ਸੁਣ ਵੇ, ਤੂੰ ਨਾ ਐਵੇਂ ਟੈਨਸ਼ਨ ਲਿਆ ਕਰ, ਆਪਦਾ ਹਾਸੇ ਖੇਡਿਆ ਕਰ, ਤੈਨੂੰ ਤਾਂ ਪਤਾ ਹੀ ਆ ਇਹ ਤਾਂ ਬੋਲਣ ਦਾ ਸੁਭਾਅ ਗਾ। ਐ ਦੱਸ, ਚਾਹ ਬਣਾ ਲੈ ਮੈਂ ਤੇਰੇ ਲਈ?
ਹਾਂ ਭਾਬੀ, ਤੂੰ ਚਾਹ ਲਿਆ ਬਣਾ ਕੇ।
ਚਲ ਆ ਤਾਂ ਪਾਣੀ ਦਾ ਭਰਿਆ ਪਿਆ, ਚੂੜੀਆਂ ਵੀ ਇੱਥੇ ਰੱਖ ਕੇ ਭੁੱਲ ਗਈ ਮੈਂ ਤਾਂ। ਇਹਨੂੰ ਵੀ ਨਾ ਮੈਂ ਪਾਣੀ ਦਾ ਭਰੇ ਦਿੰਨੀ ਆ।
ਭਾਬੀ, ਭਾਬੀ, ਭਾਬੀ,
ਵੇ ਵੇ ਕੀ ਕਰੀ ਜਾਣਾ? ਓਹੋ ਭਾਬੀ, ਦੱਸ ਤਾਂ ਸਹੀ ਗੱਲ ਕੀ ਹੋਈ ਆ, ਛੱਡ ਮੈਨੂੰ।
ਭਾਬੀ, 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 ਆਹ ਦੇਖ ਮੈਂ ਟਰੋਫੀ ਜਿੱਤ ਕੇ ਲੈ ਕੇ ਆਇਆ।
ਹਾਏ ਸੱਚੀ ਵੇ, ਜਿਉਂਦਾ ਰਹਿ। ਸੱਚ ਦੱਸਾਂ, ਮੈਨੂੰ ਤਾਂ ਤੇਰੇ ਤੇ ਪਹਿਲਾਂ ਤੋਂ ਹੀ ਮਾਣ ਸੀਗਾ ਵੀ ਤੂੰ ਇੱਕ ਨਾ ਇੱਕ ਦਿਨ ਇਸ ਘਰ ਦਾ ਨਾਮ ਰੋਸ਼ਨ ਕਰੇਗਾ, ਸੋ ਤੈਨੇ ਉਹੀ ਗੱਲ ਕਰਤੀ। ਸੁੱਖੀ, ਸੁੱਖੀ ਉੱਠ ਸੁੱਖੀ। ਵੇ ਵੇ ਆ ਕੀ ਕੀਤਾ ਤੂੰ?
ਮਾੜੀ ਮੋਟੀ ਸ਼ਰਮ ਕਰ ਲੈਂਦਾ, ਆਪਦੇ ਭਾਈ ਨੂੰ ਹੀ ਮਾਰ ਕੇ ਰੱਖਦਾ।
ਹਾਂ, ਭਾਈ ਸੀਗਾ ਇਹ ਮੇਰਾ, ਪਰ ਇਹ ਮੇਰਾ ਸ਼ਰੀਕ ਬਣਦਾ ਜਾਂਦਾ ਸੀਗਾ। ਜਿਹੜੇ ਕੰਮ ਤੁਸੀਂ ਕਰਦੇ ਫਿਰਦੇ ਹੋ, ਮੈਨੂੰ ਪਤਾ ਉਹ।
ਮੈਂ ਤੈਨੂੰ ਪਤਾ ਵੀ ਆ ਤੂੰ ਬੋਲ ਕੀ ਰਿਹਾਗਾ। ਨਾਲੇ ਇਹ ਵੇ ਤਾਂ ਮੇਰੇ ਜਵਾਕਾਂ ਵਰਗਾ ਸੀ।
ਭਾਬੀ, ਤੂੰ ਤਾਂ ਮੈਨੂੰ ਸੱਚੀ ਮੇਰੀ ਭੈਣਾਂ ਵਰਗੀ ਲੱਗਦੀ ਐ।
ਲੈ ਦੱਸ, ਭੈਣਾਂ ਵਰਗੀ ਕਿਉਂ ਲੱਗਦੀ ਆ? ਕਮਲੇ, ਮੈਂ ਤਾਂ ਤੇਰੀ ਹੈ ਹੀ ਭੈਣ ਆ, ਨਾਲੇ ਮੈਂ ਤਾਂ ਤੈਨੂੰ ਆਪਦਾ ਛੋਟਾ ਭਰਾ ਮੰਨਦੀ ਹੈਗੀ। ਬਾਕੀ ਦਾ
ਸੱਚੀ ਭਾਬੀ, ਜਿੱਦਾਂ ਦੀ ਤੂੰ ਸਾਡੇ ਘਰੇ ਆਈ ਐ, ਸਾਡਾ ਘਰ ਸਵਰਗ ਬਣ ਗਿਆ ਉਦੋਂ ਦਾ।
ਚੱਲ ਵੇ, ਬਹੁਤੀਆਂ ਗੱਲਾਂ ਨਾ ਮਾਰਿਆ ਕਰ, ਸਭ ਜਾਣਦੀ ਆ ਮੈਂ ਤੈਨੂੰ। ਨਾਲ ਤੈਨੂੰ ਪਤਾ ਤਾਂ ਹੈਗਾ, ਤੇਰਾ ਭਰਾ ਤਾਂ ਤੈਨੂੰ ਜਵਾਕਾਂ ਵਾਂਗੂ ਮੰਨਦਾ। ਤੂੰ ਕਿੰਨਾ ਤਾਂ ਛੋਟਾ, ਇਹ ਤਾਂ ਉਹੀ ਤੂੰ ਕ- ਕੱਦ ਕਾਠ ਚ ਲੰਬਾ ਹੋ ਗਿਆ, ਸਾਡੇ ਲਈ ਤਾਂ ਤੂੰ ਜਵਾਕ ਹੀ ਆ। ਤੂੰ ਨਾ ਚੰਗੀ ਨਹੀਂ ਕੀਤੀ, ਜਵਾਕ ਨੂੰ ਮਾਰ ਕੇ ਰੱਖਤਾ। ਸੁੱਖੀ, ਉੱਠ ਸੁੱਖੀ। ਸੁੱਖੀ, ਤੂੰ ਤਾਂ ਮੈਨੂੰ ਆਪਣੀ ਮਾਂ ਸਮਝਦਾ ਸੀ, ਮੇਰੇ ਕੋਲ ਤੇ ਇੱਕ ਵਾਰੀ ਅੱਖਾਂ ਤਾਂ ਖੋਲ। ਦੁਸ਼ਮਣਾ, ਤੈਨੂੰ ਰੋਣ ਦਾ ਹੁਣ ਕੋਈ ਹੱਕ ਨਹੀਂ। ਤੂੰ ਤੈਨੂੰ ਸ਼ਰੀਕ ਸਮਝਦਾ ਸੀ ਨਾ, ਆਪਦੇ ਹੀ ਭਰਾ ਨੂੰ ਮਾਰਤਾ। ਸੁੱਖੀ, ਉੱਠ ਸੁੱਖੀ, ਤੂੰ ਤਾਂ ਮੈਨੂੰ ਆਪਦੀ ਭੈਣ ਮੰਨਦਾ ਸੀ ਨਾ। ਚੰਗੀ ਨਹੀਂ ਕੀਤੀ ਤੂੰ ਇਹਦੇ ਨਾਲ। ਸੁੱਖੀ, ਸੁੱਖੀ, ਉੱਠ ਸੁੱਖੀ।